ਮੇਰੇ ਲੜਕੇ ਦਾ ਜਨਮ ਸਰਟੀਫਿਕੇਟ ਤੇ ਇਹਨਾਂ ਨੇ ਨਾਂ ਗਲਤ ਲਿਖਿਆ ਸੀ ਫਾਦਰ ਦਾ ਤੇ ਮੇਰੇ ਇੱਕ ਵਾਈਫ ਦਾ। ਉਹ ਠੀਕ ਕਰਾਉਣ ਲਈ ਮੈਨੂੰ 2 ਸਾਲ ਹੋ ਗਏ ਚੱਕਰ ਕੱਢਦਿਆਂ ਨੂੰ।
ਸਰ, ਕਾਰਨ ਸਭ ਤੋਂ ਵੱਡਾ ਇਹ ਆ ਵੀ ਸੈਲਰੀ ਸਾਡੀ 2-2 ਮਹੀਨੇ ਸੈਲਰੀ ਲੇਟ ਆਂਦੀ ਹੈ।
ਕਿੰਨੀ ਦੇਰ ਤੋਂ?
1 ਸਾਲ ਹੋ ਗਿਆ ਕੰਪਨੀ ਨੂੰ ਠੇਕਾ ਦਿੱਤੇ ਹੋਏ ਨੂੰ।
ਸਾਡੀ ਤਨਖਾਹ ਵਧੀ ਸੀ, ਵੱਧ ਦਿੰਦੇ ਸੀਗੇ, ਹੁਣ ਸਾਡੀ ਤਨਖਾਹ ਪੂਰੀ ਵੀ ਨਹੀਂ ਦਿੰਦੇ। ਡੀਸੀ ਵੀ ਨਹੀਂ ਮਿਲਦਾ ਤੇ ਲੇਬਰ ਉਲੰਘਣਾ ਕੀਤੀ ਜਾਂਦੀ ਹੈ। ਸਾਨੂੰ ਨਾ ਕੋਈ ਵਰਦੀ ਦਿੰਦੇ ਆ, ਨਾ ਕੋਈ ਟਾਈਮ ਨਾਲ ਤਨਖਾਹ ਦਿੰਦੇ ਆ।
ਅੱਜ ਹੁਣ ਦੇਖਦੇ ਆ ਜੀ, 2 ਮਹੀਨੇ ਦਾ ਹੋ ਹੀ ਗਏ। ਅੱਜ ਤਰੀਕ ਦੇਖ ਲਓ ਤੁਹਾਡੇ ਸਾਹਮਣੇ, 26 ਤਰੀਕ ਹੋ ਗਈ, ਕੋਈ ਹਜੇ ਸੈਲਰੀ ਦਾ ਨਾਮੋ ਨਿਸ਼ਾਨ ਨਹੀਂ। 2 ਮਹੀਨੇ ਹੋ ਗਏ ਸੈਲਰੀ ਆਈ ਨੂੰ। ਆਹ 7 ਤਰੀਕ ਨੂੰ ਤੀਜਾ ਮਹੀਨਾ ਸਟਾਰਟ ਆ ਜੀ।
ਦੀਵਾਲੀ ਦੀ ਸੈਲਰੀ ਵੀ ਇਹਨਾਂ ਨੇ ਸਾਨੂੰ ਜਿੱਦਾਂ ਲਗਾ ਲਓ, ਅਗਰ ਅਕਤੂਬਰ 'ਚ ਸੈਲਰੀ ਆਣੀ ਸੀ ਨਾ, ਮਤਲਬ ਕਿ ਦੀਵਾਲੀ ਅਕਤੂਬਰ 'ਚ ਸੀ, ਇਹਨਾਂ ਨੇ ਸਤੰਬਰ ਦੀ ਸੈਲਰੀ ਦੇਤੀ। ਅਕਤੂਬਰ ਦੀ ਸੈਲਰੀ ਸਾਨੂੰ ਦੀਵਾਲੀ ਤੋਂ 2 ਦਿਨ ਪਹਿਲਾਂ ਦਿੱਤੀ ਕਿ ਬੋਨਸ ਨਾ ਦੇਣਾ ਪਵੇ।
ਡਾਕੂਮੈਂਟ ਲੈ ਕੇ, ਜੋ ਕਿ ਮੈਂ ਬਾਹਰ ਭੇਜਣਾ ਬਹੁਤ ਜ਼ਰੂਰੀ ਹੈ, ਬਟ ਆਏ ਹਾਂ ਤੇ ਇੱਥੇ ਹੜਤਾਲ ਚੱਲ ਰਹੀ ਹੈ। ਸੁਣਨ 'ਚ ਆਇਆ ਕਿ ਇਹਨਾਂ ਦੀ ਸੈਲਰੀ ਨਾ ਆਉਣ ਕਰਕੇ ਸਭ ਕੁਝ ਹੋ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਅੱਜ ਪਹੁੰਚੇ ਹਾਂ, ਸੇਵਾ ਕੇਂਦਰ 'ਚ ਪਹੁੰਚੇ ਹਾਂ ਕਿ ਸੇਵਾ ਕੇਂਦਰ 'ਚ ਜਿਹੜੇ ਲੋਕ ਜਿਹੜੇ ਕੰਮ ਕਰਦੇ ਹੈਗੇ ਨੇ, ਜਿਹੜੇ ਉੱਪਰ ਜਿਹੜੇ ਅਧਿਕਾਰੀ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ 2 ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ ਉਹਨਾਂ ਨੂੰ। ਤੇ ਗੱਲਬਾਤ ਕਰਦੇ ਆ ਉਹਨਾਂ ਨਾਲ ਕੀ ਕਾਰਨ ਕੀ ਬਣਿਆ ਤੇ ਉਹਨਾਂ ਦਾ ਕਾਰਨ ਕੀ ਬਣਿਆ ਜਿਹੜਾ ਅੱਜ ਇਹਨਾਂ ਨੂੰ ਇੱਥੇ ਧਰਨੇ ਉੱਤੇ ਬਹਿਣਾ ਪੈ ਗਿਆ। ਸੋ ਗੱਲਬਾਤ ਕਰਦੇ ਹੈਗੇ ਆ, ਜੇ ਕੈਮਰਾ ਪਰਸਨ ਕਹੂੰਗਾ, ਦੇਖ ਸਕਦੇ ਹੋ ਕਿ ਲੋਕ ਇੱਥੇ ਅੰਦਰ ਆ ਕੇ ਜਿਹੜੇ ਲੋਕ ਇੱਥੇ ਧਰਨੇ ਦੇ ਉੱਤੇ ਜਿਹੜੇ ਬੈਠੇ ਹੋਏ ਨੇ, ਉਹ ਵੀ ਤੁਹਾਨੂੰ ਮੈਂ ਆਪਣੇ amazingtv channel ਤੇ ਬਿਲਕੁਲ ਲਾਈਵ ਤਸਵੀਰ ਦਿਖਾਊਂਗਾ ਕਿ ਜਿਹੜੇ ਲੋਕ ਇੱਥੇ ਧਰਨੇ ਦੇ ਉੱਤੇ ਬੈਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਲੋਕ ਕਿਵੇਂ ਧਰਨੇ ਤੇ ਬੈਠੇ ਹੋਏ ਨੇ ਔਰ ਇਹਨਾਂ ਦੀ ਮੰਗਾਂ ਕੀ ਹੈਗੀਆਂ ਨੇ, ਔਰ ਇਹਨਾਂ ਦੀ ਮੰਗਾਂ ਕੀ ਹੈਗੀਆਂ ਨੇ, ਔਰ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਸਾਡੇ ਚੈਨਲ ਤੇ ਕੀ ਕਹਿੰਦੇ। ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਲੋਕ ਕਿੰਨੇ ਕੁ ਪਰੇਸ਼ਾਨ ਹੋਏ ਨੇ।
ਮੇਰੇ ਲੜਕੇ ਦਾ ਜਨਮ ਸਰਟੀਫਿਕੇਟ ਤੇ ਇਹਨਾਂ ਨੇ ਨਾਂ ਗਲਤ ਲਿਖਿਆ ਸੀ ਫਾਦਰ ਦਾ ਤੇ ਮੇਰੇ ਇੱਕ ਵਾਈਫ ਦਾ। ਉਹ ਠੀਕ ਕਰਾਉਣ ਲਈ ਮੈਨੂੰ 2 ਸਾਲ ਹੋ ਗਏ ਚੱਕਰ ਕੱਢਦਿਆਂ ਨੂੰ। ਤੇ ਹੁਣ ਕਾਗਜ਼ ਵੀ ਮੈਂ ਡਾਕੂਮੈਂਟ ਵੀ 13 ਦਾ ਮੇਰਾ 13 ਸਨ ਦਾ ਰਿਕਾਰਡ ਲਾਇਆ ਸੀ ਮੈਂ ਸਰਟੀਫਿਕੇਟ, ਉਹ ਰਿਕਾਰਡ ਕਢਾ ਕੇ ਵੀ ਮੈਂ ਇਹਨਾਂ ਨੂੰ ਦਿੱਤਾ, ਫਿਰ ਵੀ ਮੈਨੂੰ 2 ਸਾਲ ਹੋ ਗਏ ਚੱਕਰ ਕੱਢਦਿਆਂ ਨੂੰ।
ਯਾਨੀ ਕਿ ਅੱਜ ਤੁਹਾਨੂੰ 2 ਸਾਲ ਹੋ ਗਏ ਚੱਕਰ ਕੱਢਦੇ, ਲੇਕਿਨ ਕੰਮ ਤੁਹਾਡਾ
ਕੰਮ ਨਹੀਂ ਹੋ ਰਿਹਾ ਜੀ। ਓਰੀਜਨਲ ਡਾਕੂਮੈਂਟ ਵੀ ਲਿਆ ਕੇ ਦੇਤਾ ਇਹਨਾਂ ਨੂੰ, ਫਿਰ ਵੀ ਕੰਮ ਨਹੀਂ ਕਰ ਕਿਤੇ ਕਹਿੰਦੇ ਤੁਹਾਡੇ ਉਹਦੇ ਸਾਈਨ ਕਰਾ ਲਓ, ਕਿਤੇ ਉਹਦੇ ਸਾਈਨ, ਚੱਕਰ ਕੱਢਦਾ ਫਿਰਦਾ।
ਤਾਂ ਵੀ ਨਹੀਂ ਹੋਇਆ। ਹੁਣ ਇੱਥੇ ਆਏ ਤੁਸੀਂ ਤੇ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਕੀ ਹੁਣ ਕਰਨੀ ਆ ਜੀ, ਮੁੜ ਚੱਲੇ ਘਰ ਨੂੰ ਹੁਣ।
ਅੱਛਾ, ਨਹੀਂ ਆਏ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਬੱਦੋਵਾਲ ਤੋਂ ਆਇਆ।
ਬੱਦਲ ਤੋਂ ਆਏ ਹੋ ਤੇ ਕੰਮ ਤੁਹਾਡਾ ਤਾਂ ਵੀ ਨਾ ਹੋਇਆ, ਤੁਸੀਂ ਇੱਦਾਂ ਹੀ ਹੁਣ ਵਾਪਸ ਇੰਨੀ ਦੂਰ ਜਾਓਗੇ?
ਹਾਂਜੀ।
ਸਰ, ਕਾਰਨ ਸਭ ਤੋਂ ਵੱਡਾ ਇਹ ਆ ਵੀ ਸੈਲਰੀ ਸਾਡੀ 2-2 ਮਹੀਨੇ ਸੈਲਰੀ ਲੇਟ ਆਂਦੀ ਹੈ।
ਕਿੰਨੀ ਦੇਰ ਤੋਂ?
1 ਸਾਲ ਹੋ ਗਿਆ ਕੰਪਨੀ ਨੂੰ ਠੇਕਾ ਦਿੱਤੇ ਹੋਏ ਨੂੰ। ਇਹ ਕੰਪਨੀ ਦਾ ਜਦੋਂ ਠੇਕਾ ਆਇਆ ਹੋਇਆ, ਉਦੋਂ ਦੀ ਸੈਲਰੀ ਕੱਟ ਕੇ ਆ ਰਹੀ ਹੈ ਜੀ। ਠੀਕ ਹੈ ਜੀ, ਕਦੇ ਇਹ ਕੁਛ 2 ਮਹੀਨੇ ਸੈਲਰੀ ਨਹੀਂ ਪ੍ਰੋਪਰ ਆ ਰਹੀ। 7 ਜਾਂ 8 ਤਰੀਕ ਹੁੰਦੀ ਹੈ ਸੈਲਰੀ, 10 ਤਰੀਕ ਸਾਨੂੰ ਸੈਲਰੀ ਜਾ ਕੇ ਮਿਲਦੀ ਹੈ ਜਦੋਂ ਦੂਜਾ ਮਹੀਨਾ ਲਾਸਟ ਹੋ ਜਾਂਦਾ। ਕਦੇ 20 ਨੂੰ, ਕਦੇ 25 ਨੂੰ, ਕਦੇ 27 ਨੂੰ। ਸਾਰੀ ਟ੍ਰਾਂਜੈਕਸ਼ਨਾਂ ਸਾਡੇ ਕੋਲ ਪਈਆਂ ਨੇ। ਉਹਦੇ ਵਿੱਚ ਵੀ ਹੁਣ ਜਿਹੜੀ ਮੈਂ ਇੱਕ ਵੀਡੀਓ ਰਿਲੀਜ਼ ਕੀਤੀ ਸੀਗੀ ਅੱਜ ਤੋਂ 3 ਦਿਨ ਪਹਿਲਾਂ, ਉੱਚ ਅਧਿਕਾਰੀਆਂ ਵੱਲੋਂ ਡਿਲੀਟ ਕਰਵਾਈ ਗਈ ਪ੍ਰੈਸ਼ਰਾਈਜ਼ ਕਰਾ ਕੇ ਮੈਨੂੰ।
ਵੀ ਤੁਸੀਂ ਇਹਨੂੰ ਡਿਲੀਟ ਕਰੋ, ਨਹੀਂ ਤੁਹਾਡੇ ਤੇ ਐਕਸ਼ਨ ਲਿਆ ਜਾਏਗਾ।
ਕਿਉਂ, ਕਿਸ ਗੱਲ ਦਾ ਐਕਸ਼ਨ?
ਵੀ ਤੁਸੀਂ ਇਹ ਵੀਡੀਓ ਕਿਉਂ ਪਾ ਰਹੇ ਹੋ? ਚਲੋ ਜੀ, ਆਪਾਂ ਡਿਲੀਟ ਕਰਤੀ। ਉਸ ਤੋਂ ਬਾਅਦ ਕੱਲ ਇੱਕ ਨਵੀਂ ਵੀਡੀਓ ਰਿਲੀਜ਼ ਕੀਤੀ। ਕੱਲ ਵੀ ਕਾਲਸ ਆਈਆਂ, ਪਰ ਆਪਾਂ ਡਿਲੀਟ ਨਹੀਂ ਕੀਤੀ। ਠੀਕ ਹੈ ਜੀ। ਮੈਨੂੰ ਇਹ ਆ ਵੀ ਸਾਰੇ ਆਪਰੇਟਰਾਂ ਦੀ ਜਿਨ੍ਹਾਂ ਦੀ ਪਰਸੋਂ ਸੈਲਰੀ ਪਾਈ ਇਹਨਾਂ ਨੇ, ਸਿਰਫ ਆਪਰੇਟਰਾਂ ਦੀ।
ਕੀ ਤਨਖਾਹ ਕਿੰਨੀ ਤੁਹਾਡੀ?
10,200 ਕੱਟ ਕੇ ਆਉਂਦੀ ਹੈ ਜੀ।
ਅੱਛਾ, ਜਾਣੀ ਕਿ ਕੱਟ ਕੇ ਕੱਟਣ ਤੋਂ ਬਾਅਦ ਵੀ
ਮਤਲਬ ਕਿ ਉਹ ਚੋਂ ਵੀ ਕਿਸੇ ਦਾ 3000, ਕਿਸੇ ਦਾ 2000, ਆਪਰੇਟਰਾਂ ਦੀ ਸਾਰਿਆਂ ਦੀ ਕੱਟੀ ਆ ਆਲਮੋਸਟ। ਠੀਕ ਹੈ ਜੀ। ਉਹ ਸੈਲਰੀ ਜਦੋਂ ਕੱਟੀ ਆ ਤੇ ਜਿਹੜੀ ਇੰਚਾਰਜਾਂ ਦੀ ਸੈਲਰੀ ਵੀ ਨਹੀਂ ਆਈ। ਉਹਨਾਂ ਦੀ ਪਾਈ ਨਹੀਂ। ਜਦੋਂ ਇਹਨਾਂ ਨੂੰ ਕਾਰਨ ਪੁੱਛਿਆ, ਕੋਈ ਜਵਾਬ ਨਹੀਂ। ਸ਼ਾਮ ਨੂੰ ਇੱਕ ਮੈਸੇਜ ਆਉਂਦਾ ਵੀ ਟ੍ਰਾਂਜੈਕਸ਼ਨ ਬੇਸ ਤੇ ਤੁਹਾਡੀ ਸੈਲਰੀ ਕੱਟੀ ਗਈ, ਤੁਹਾਡੀਆਂ ਫਾਰਮ ਫਿਲਿੰਗਾਂ ਮੈਚ ਨਹੀਂ ਕਰਦੀਆਂ। ਜਦ ਅਸੀਂ ਫਾਰਮ ਫਿਲਿੰਗ ਕੱਟ ਕੇ ਦੇ ਰਹੇ ਹਾਂ, ਸਾਰਾ ਕੁਝ ਦੇ ਰਹੇ ਹਾਂ, ਸਾਨੂੰ ਇੰਨੀ ਗੱਲ ਦਾ ਜਵਾਬ ਦਿਓ, ਸਾਨੂੰ ਕੰਪਨੀ ਨੇ ਟ੍ਰਾਂਜੈਕਸ਼ਨ ਬੇਸ ਤੇ ਤਾਂ ਨਹੀਂ ਰੱਖਿਆ ਵੀ ਤੁਸੀਂ ਇੰਨੀ ਟ੍ਰਾਂਜੈਕਸ਼ਨ ਕਰੋਗੇ ਤੁਹਾਨੂੰ ਤਾਂ ਪੈਸੇ ਮਿਲਣਗੇ। ਸੈਲਰੀ ਰੱਖੀ ਹੋਈ ਹੈ ਨਾ ਸਾਡੀ ਇੱਕ। ਅੱਗੋਂ ਮੈਸੇਜ ਆਉਂਦਾ ਵੀ ਡੀਜੀਆਰ ਵੱਲੋਂ ਚੈੱਕ ਘੱਟ ਆਇਆ ਸਾਨੂੰ। ਸਾਨੂੰ ਤਾਂ ਤੁਸੀਂ ਰੱਖਿਆ, ਸਾਨੂੰ ਡੀਜੀਆਰ ਨੇ ਨਹੀਂ ਰੱਖਿਆ। ਪਹਿਲੀ ਗੱਲ ਇਹ ਆ, ਸਾਨੂੰ ਕੰਪਨੀ ਨੇ ਸੈਲਰੀ ਦੇਣੀ ਆ। ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਵੀ ਅਸੀਂ ਸੈਲਰੀ ਲੈ ਕੇ ਹੀ ਇੱਥੋਂ ਉੱਠਣਾ। ਜਿਹੜੇ ਆਪਰੇਟਰਾਂ ਦੀ ਸੈਲਰੀ ਕੱਟੀ ਗਈ ਆ, ਪਲੱਸ ਉਹ ਹਾਂ, ਦਿੱਤੀ ਵੀ ਹੈ ਨਹੀਂ ਜੀ ਅੱਧਿਆਂ ਦੀ।
ਕੱਟੀ ਵੀ ਗਈ ਹੈ,
ਠੀਕ ਹੈ। ਇਹ ਕਹਿੰਦੇ 10 ਤਰੀਕ ਨੂੰ। ਅਸੀਂ ਤਾਂ ਕਦੇ ਨਹੀਂ ਇਹਨਾਂ ਨੂੰ ਇਸ ਗੱਲ ਦਾ ਕਿਹਾ ਵੀ, ਅਸੀਂ ਤਾਂ ਇਹਨਾਂ ਨੂੰ ਕਦੇ ਨਹੀਂ ਕਿਹਾ ਇਸ ਗੱਲ ਬਾਰੇ ਵੀ ਸਾਰੇ ਅੱਧਾ ਕੰਮ ਅੱਜ ਕਰਤਾ, ਅੱਧਾ 10 ਤਰੀਕ ਨੂੰ ਕਰਾਂਗੇ। ਅਸੀਂ ਤਾਂ ਆਪਣਾ ਸਾਰੀ ਦਿਹਾੜੀ ਦਾ ਕੰਮ ਕਰਕੇ ਜਾਂਦੇ ਆ ਨਾ ਇੱਥੋਂ। ਉਹ ਸਾਨੂੰ ਸੈਲਰੀ ਵੀ ਪੂਰੀ ਟਾਈਮ ਤੇ ਚਾਹੀਦੀ ਹੈ ਜੀ।
ਅੱਛਾ, ਤੇ ਹੁਣ ਅੱਜ ਤੁਸੀਂ ਇੱਥੇ ਬੈਠੇ ਹੋ, ਧਰਨੇ ਤੇ ਬੈਠੇ ਹੋ, ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਇਹ ਚੀਜ਼ ਮੰਗ ਇਹੀ ਕਰਦੇ ਆ ਜੀ, ਸਾਡੀ ਸੈਲਰੀਆਂ ਦਵਾਈਆਂ ਜਾਣ। ਠੀਕ ਹੈ ਜੀ। ਜਿਹੜੀਆਂ ਸੈਲਰੀਆਂ ਕੱਟੀਆਂ ਗਈਆਂ ਉਹ ਕ੍ਰੈਡਿਟ ਕਰਾਈਆਂ ਜਾਣ। ਪਲੱਸ ਸਾਡਾ 1 ਸਾਲ ਦਾ ਬੋਨਸ ਇਹ ਕੰਪਨੀ ਨੇ ਦੱਬਿਆ ਹੋਇਆ, ਜਦੋਂ ਉਹ ਕੰਪਨੀ ਸਾਨੂੰ ਬੋਨਸ ਵੀ ਰਿਲੀਜ਼ ਕਰਾਇਆ ਜਾਵੇ। ਅੱਗੇ ਅਸੀਂ ਕੁਝ ਨਹੀਂ ਸੀ ਕਹਿ ਰਹੇ, ਚਲੋ ਸੈਲਰੀ ਆਉਂਦੀ ਸੀ, ਲੇਟ ਆਉਂਦੀ ਸੀ। ਅੱਜ ਬਿਲਕੁਲ ਧੱਕਾ ਕਰਤਾ ਜਿਹੜੀ ਸੈਲਰੀ ਕੱਟਦੀ ਚੱਕ ਕੇ ਆਪਰੇਟਰਾਂ ਦੀ। ਉੱਤੋਂ ਸਾਨੂੰ ਧਮਕੀਆਂ ਮਿਲ ਰਹੀਆਂ ਵੀ ਤੁਹਾਨੂੰ ਲੈਟਰਾਂ ਇਸ਼ੂ ਹੋਣਗੀਆਂ ਜੇ ਤੁਸੀਂ ਧਰਨਾ ਲਾਇਆ ਤਾਂ।
ਨਹੀਂ, ਇਹ ਤੁਹਾਨੂੰ ਧਮਕੀਆਂ ਨੇ ਦਿੱਤੀਆਂ?
ਅੰਦਰੋਂ ਪ੍ਰਸ਼ਾਸਨ ਵੱਲੋਂ ਹੀ ਆ ਰਹੀਆਂ ਜੀ, ਕਾਲਸ ਆ ਰਹੀਆਂ ਨੇ।
ਅੱਛਾ, ਨਹੀਂ, ਇਹ ਜਿਹੜੀ ਸੈਲਰੀ ਜਿਹੜੀ ਹੈ ਤੁਹਾਡੀ ਇਕੱਲੇ ਦੀ ਹੈ, ਸਾਰਿਆਂ ਦੀ ਹੈ?
ਸਾਰਿਆਂ ਦੀ ਹੈ ਜੀ।
ਕਿੰਨੇ ਕਿੰਨੇ ਜਾਣੇ ਹੈਗੇ ਨੇ?
ਅਸੀਂ 200 ਪਲੱਸ ਜਾਣੇ ਹੁਣ ਇਕੱਠੇ ਹੋਏ ਹਾਂ ਜੀ ਪੂਰੇ ਲੁਧਿਆਣੇ ਦੇ ਸੇਵਾ ਕੇਂਦਰਾਂ 'ਚੋਂ, ਕੋਈ ਖੰਨੇ ਤੋਂ, ਕੋਈ ਪਹਿਲ ਤੋਂ, ਕੋਈ ਸਮਰਾਲੇ ਤੋਂ, ਸਾਰੀਆਂ ਤਹਿਸੀਲਾਂ। ਨਹੀਂ, ਹਾਂਜੀ, ਮਤਲਬ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਨੇ ਸਾਰੇ। ਹਾਂਜੀ ਸਰ, ਤਹਿਸੀਲਾਂ ਵਾਲੇ ਵੀ ਆ ਸਾਰੇ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਹੀ ਹੈ ਜੀ, ਸਾਡੀ ਸੈਲਰੀ ਪ੍ਰੋਪਰ ਟਾਈਮ ਤੇ ਪਾਈ ਜਾਵੇ, ਸਾਨੂੰ ਇੱਕ ਫਿਕਸ ਡੇਟ ਦਿੱਤੀ ਜਾਵੇ। ਸਾਨੂੰ ਡੀਜੀਆਰ ਦੇ ਬਹਾਨੇ ਨਹੀਂ ਸੁਣਨੇ ਅਸੀਂ ਵੀ ਸਾਨੂੰ ਡੀਜੀਆਰ ਨੇ ਚੈੱਕ ਲੇਟ ਦਿੱਤਾ। ਸਾਨੂੰ ਡੀਜੀਆਰ ਨੇ ਰੱਖਿਆ, ਸਾਨੂੰ ਇਹਨਾਂ ਨੇ ਰੱਖਿਆ ਹੋਇਆ। ਠੀਕ ਹੈ।
ਤੇ ਸਰਕਾਰ ਤਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਅਸੀਂ ਇਹ
ਸਭ ਝੂਠੇ ਆ ਜੀ। ਆ ਤੁਸੀਂ ਇਹ ਮੰਨ ਲਓ ਵੀ ਅੱਜ ਦੇ ਟਾਈਮ ਦੇ ਵਿੱਚ ਸਾਡੇ ਜਵਾਕ ਸਾਨੂੰ ਟੀਚਰਾਂ ਕਰਨ ਲੱਗ ਗਏ, ਕਹਿੰਦੇ ਪਾਪਾ ਇਹੋ ਜਿਹੀ ਕਿਹੜੀ ਜਗ੍ਹਾ ਤੇ ਕੰਮ ਕਰਦੇ ਜਿੱਥੇ ਪੈਸੇ ਨਹੀਂ ਮਿਲਦੇ। ਜਵਾਕ ਕੋਈ ਚੀਜ਼ ਦੀ ਕੋਈ ਮੰਗ ਕਰ ਲੈਣਾ, ਕਹੇ ਪੁੱਤ ਪੈਸੇ ਹੈ ਨਹੀਂਗੇ, ਉਹ ਕਹਿੰਦਾ ਪਾਪਾ ਫਿਰ ਕੰਮ ਛੱਡ ਦਿਓ। ਠੀਕ ਹੈ। ਹੁਣ ਜੇ ਸਾਨੂੰ ਇਹਨਾਂ ਨੇ ਰੱਖਿਆ ਸੀ, ਲੱਗੇ ਹੋਏ ਆ 5-5 ਸਾਲਾਂ ਤੋਂ, ਇਹਨੂੰ 7-7 ਸਾਲ ਹੋ ਗਏ ਨੇ, ਗਾਂਹ ਦੀ ਗਾਂਹ ਨਵੀਂ ਕੰਪਨੀਆਂ ਨੂੰ ਠੇਕੇ ਆ ਰਹੇ ਆ। ਸਾਨੂੰ ਇਹ ਸੀ ਨਵੀਂ ਕੰਪਨੀ ਆਈ ਆ, ਕੋਈ ਸਾਡੇ ਲਈ ਨਵਾਂ ਕਰੇਗੀ। ਇਹਨੇ ਤਾਂ ਪਹਿਲੀਆਂ ਕੰਪਨੀਆਂ ਨਾਲੋਂ ਵੀ ਮਾੜਾ ਹਾਲ ਕਰਤਾ ਸਾਡਾ। ਸਾਨੂੰ ਦਰ ਦਰ ਦਾ ਭਿਖਾਰੀ ਬਣਾਇਆ ਹੋਇਆ ਇਹਨਾਂ ਨੇ।
ਅਸੀਂ ਕਿਸੇ ਕੋਲ ਨਹੀਂ ਜਾਣਾ ਜੀ। ਪਿਛਲੀ ਵਾਰੀ ਵੀ ਅਸੀਂ ਸਾਲ ਪਹਿਲਾਂ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਸੀਗਾ, ਪੁਰਾਣੇ ਡੀਸੀ ਸਾਹਿਬ ਨੂੰ, ਸਾਡੇ ਕੋਈ ਸੁਣਵਾਈ ਨਹੀਂ ਹੋਈ। ਏਡੀਸੀ ਸਾਹਿਬ ਨੂੰ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਕੋਈ ਕਿਸੇ ਨੂੰ ਮੰਗ ਪੱਤਰ ਨਹੀਂ ਦੇਣਾ। ਸਾਨੂੰ ਡੀਸੀ ਸਾਹਿਬ ਵੱਲੋਂ ਜੋ ਵੀ ਹੁਕਮ ਹੋਊਗਾ, ਪਰ ਅਸੀਂ ਇੱਥੇ ਹੀ ਬੈਠੇ ਹਾਂ। ਸਾਨੂੰ ਸੈਲਰੀ ਕੰਪਨੀ ਨੇ ਦੇਣੀ ਆ, ਡੀਸੀ ਸਾਹਿਬ ਨੇ ਨਹੀਂ ਦੇਣੀ। ਡੀਸੀ ਸਾਹਿਬ ਅੱਗੇ ਇਹੀ ਰਿਕੁਐਸਟ ਆ ਵੀ ਸਾਨੂੰ ਇਦਾਂ ਦਾ ਕੋਈ ਵੀ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ। ਠੀਕ ਹੈ ਜੀ। ਸਾਨੂੰ ਕੰਪਨੀ ਨੇ ਰੱਖਿਆ ਸੀ, ਕੰਪਨੀ ਤੋਂ ਸੈਲਰੀ ਲੈ ਕੇ ਅੱਜ ਉੱਠਾਂਗੇ, ਸੈਲਰੀ ਪਾਉਣਗੇ ਤਾਂ ਉੱਠਾਂਗੇ। ਸਿਕਿਉਰਿਟੀ ਗਾਰਡ ਨੇ ਸਾਡੇ ਵਿਚਾਰੇ, ਉਹਨਾਂ ਨੂੰ 2-2 ਮਹੀਨੇ ਦੀ ਸੈਲਰੀ ਆਉਂਦੀ। ਠੀਕ ਹੈ ਜੀ। ਸਵੀਪਰ ਨੇ 1000 ਰੁਪਈਆ ਉਹਨਾਂ ਦੀ ਸੈਲਰੀ ਆ, ਉਹਨਾਂ ਦੀ ਸੈਲਰੀ ਨਹੀਂ ਆਉਂਦੀ। ਠੀਕ ਹੈ। ਜਿਹੜੇ ਨਾਈਟ ਗਾਰਡ ਸੀਗੇ, ਉਹਨਾਂ ਨੂੰ 2-2 ਮਹੀਨੇ ਸੈਲਰੀ ਨਹੀਂ ਦਿੱਤੀ। ਹੁਣ ਜਾ ਕੇ ਉਹਨਾਂ ਨੂੰ ਕਹਿੰਦੇ ਇਹਨਾਂ ਦਾ 27 ਤਰੀਕ ਨੂੰ ਕੰਟਰੈਕਟ ਕਲੋਜ਼ ਕਰ ਦਿਓ, ਉਹਨਾਂ ਕੋਲ ਚਾਬੀਆਂ ਫੜ ਲਓ ਸੇਵਾ ਕੇਂਦਰਾਂ ਦੀਆਂ।
ਸੈਲਰੀ ਵੀ ਨਹੀਂ ਦਿੱਤੀ ਉਹਨਾਂ ਦੀ।
ਉਹਨਾਂ ਦੀ ਸੈਲਰੀ ਵੀ ਨਹੀਂ ਦਿੱਤੀ 3-3 ਮਹੀਨੇ ਦੀ। ਕੰਪਨੀ ਪੂਰਾ ਧੱਕਾ ਕਰਨ ਤੇ ਉਤਰੀ ਹੋਈ ਹੈ, ਪਰ ਇਹ ਧੱਕਾ ਇਹਨਾਂ ਦਾ ਚੱਲਣ ਨਹੀਂ ਦੇਣਾ। ਹੁਣ ਅਸੀਂ ਅੱਜ ਬੈਠੇ ਆ।
ਅੱਜ ਫਿਰ ਜਾਣੀ ਕਿ ਬਹਿ ਗਿਆ।
ਇਹ 10 ਤਰੀਕ ਤੱਕ ਕਹਿੰਦੇ ਆ ਨਾ ਸੈਲਰੀ ਮੇਲਾ ਕਰ ਰਹੇ, 10 ਤਰੀਕ ਨੂੰ ਸੈਲਰੀਆਂ ਤੁਹਾਡੀਆਂ ਡਿਡਕਟ ਕਰਦੇ ਜਿਹੜੀਆਂ ਕੱਟੀਆਂ ਨੇ। ਪਹਿਲਾਂ ਤਾਂ ਜਵਾਬ ਇਹਨਾਂ ਦੇ ਕੁਝ ਹੋਰ ਸੀ, ਹੁਣ ਕਹਿੰਦੇ ਵੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਕੁਝ ਹੋਰ ਆ, ਹੁਣ ਕਹਿੰਦੇ 10 ਤਰੀਕ ਨੂੰ ਸੈਲਰੀ ਪਾ। ਅਸੀਂ 10 ਤਰੀਕ ਤੱਕ ਹੀ ਇੱਥੇ ਬੈਠੇ ਆ। ਅਸੀਂ ਜਿਹੜੀਆਂ ਸੈਲਰੀਆਂ, ਜਿਹੜੇ ਆਹ ਦਿਨ ਵੀ ਅਸੀਂ ਉੱਥੋਂ ਛੱਡ ਕੇ ਇੱਥੇ ਬੈਠੇ ਆ ਨਾ, ਅਸੀਂ ਇਹਨਾਂ ਚੀਜ਼ਾਂ ਦੇ ਵੀ ਪੈਸੇ ਲੈਣੇ, ਇਹ ਦਿਹਾੜੀਆਂ ਦੇ ਵੀ ਪੈਸੇ ਲਵਾਂਗੇ ਇਹਨਾਂ ਕੋਲੋਂ। ਇਹਨਾਂ ਨੇ ਸੋਚਿਆ ਵੀ ਸ਼ਾਇਦ ਇਹ ਹਰੇਕ ਵਾਰੀ ਟਰਕਾ ਕੇ ਤੋਰ ਦਈਦਾ, ਪਰ ਇਸ ਵਾਰੀ ਇਹ ਟਰਕਾ ਕੇ ਤੁਰਨ ਵਾਲੇ ਨਹੀਂ ਹੈਗੇ। ਇੱਥੇ ਹੀ ਬੈਠੇ ਆ ਧਰਨਾ ਲਾ ਕੇ, ਨਾ ਕੋਈ ਅੰਦਰ ਆਉਣ ਦੇਣਾ, ਨਾ ਕੋਈ ਬਾਹਰ ਜਾਣ ਦੇਣਾ।
ਸਾਡੀ ਤਨਖਾਹ ਵਧੀ ਸੀ, ਵੱਧ ਦਿੰਦੇ ਸੀਗੇ, ਹੁਣ ਸਾਡੀ ਤਨਖਾਹ ਪੂਰੀ ਵੀ ਨਹੀਂ ਦਿੰਦੇ। ਡੀਸੀ ਵੀ ਨਹੀਂ ਮਿਲਦਾ ਤੇ ਲੇਬਰ ਉਲੰਘਣਾ ਕੀਤੀ ਜਾਂਦੀ ਹੈ। ਸਾਨੂੰ ਨਾ ਕੋਈ ਵਰਦੀ ਦਿੰਦੇ ਆ, ਨਾ ਕੋਈ ਟਾਈਮ ਨਾਲ ਤਨਖਾਹ ਦਿੰਦੇ ਆ।
2 ਮਹੀਨੇ ਦੀ ਤਨਖਾਹ ਨਹੀਂ ਆਈ ਤੇ ਨਾ ਸਾਡਾ ਫੋਨ ਚੱਕ ਰਿਹਾ ਆ।
ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਦਿੱਤੀ ਉਹਨਾਂ ਨੇ, ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਦਿੱਤੀ ਔਰ ਹਰਾਸਮੈਂਟ ਕਰਦੇ ਆ, ਕੋਈ ਸਾਨੂੰ ਪੁੱਛਣ ਵਾਲਾ ਨਹੀਂ। ਡੀ ਸਾਹਿਬ ਨੂੰ ਤਿੰਨ ਲਿਖ ਕੇ ਦਿੱਤਾ ਮੈਂ, ਇਹ ਡੀ ਸਾਹਿਬ ਨੂੰ ਤਿੰਨ ਲਿਖਿਆ ਮੈਂ, ਸਾਡੇ ਕੋਈ ਪੁੱਛਿਆ ਹੀ ਕਿਸੇ ਨੇ। ਸਾਨੂੰ ਹਰਾਸਮੈਂਟ ਕਰਦੇ ਆ, ਕੰਪਨੀ ਗੰਦ ਪਾ ਰੱਖਿਆ। ਸਾਨੂੰ ਪਹਿਲਾਂ ਤਨਖਾਹ ਵੱਧ ਮਿਲਦੀ, ਡੀਸੀ ਰੇਟ ਮਿਲਦਾ ਸੀ, ਵਧੀਆ ਪੈਸੇ ਮਿਲਦੇ ਸੀਗੇ, ਵਰਦੀਆਂ ਦੋ ਮਿਲਦੀਆਂ ਸੀਗੀਆਂ, ਬੂਟ ਮਿਲਦੇ ਸੀ, ਪੱਗ ਮਿਲਦੀ, ਸਭ ਕੁਝ ਮਿਲਦਾ ਸੀਗਾ। ਇਹ ਕੰਪਨੀ ਗੰਦ ਪਾ ਕੋਈ ਨਹੀਂ ਦਿੱਤਾ ਕੇ ਹੁਣ ਮਿਲਦਾ ਨਹੀਂ, ਕੋਈ ਨਹੀਂ ਦਿੰਦੇ।
ਜਾਣੀ ਹੁਣ ਨਹੀਂ ਮਿਲਦਾ, ਨਾ ਤਨਖਾਹ ਮਿਲੇ ਨਾ ਹੋਰ ਕੁਝ ਮਿਲੇ।
ਤਨਖਾਹ ਟਾਈਮ ਦਿੰਦੇ, ਤਨਖਾਹ ਘਟਾਈ ਜਾਂਦੇ ਨੇ। ਸਫਾਈ ਸੇਵਕ ਇੱਥੇ ਇਹਦੀ ਤਨਖਾਹ ਘਟਾਈ ਆ, 9000 ਸੀਗੀ, ਤਨਖਾਹ 6000 ਕੀਤੀ ਇਹਦੀ।
ਹਾਂ,
ਅਸੀਂ ਬੈਠੇ ਆ। ਜਦ ਜੇ ਕੰਪਨੀ ਨਹੀਂ ਠੇਕਾ ਚੱਲਦਾ, ਆਪਣੇ ਡੀ ਸਾਹਿਬ ਅੰਡਰ ਲੈਣ, ਲੇਬਰ ਤੇ ਲਾਗੂ ਕਰਨ, ਡੀ ਸਾਹਿਬ ਅੰਡਰ ਲੈਣ, ਕੰਪਨੀ ਭੱਜੇ ਜੋ ਕੰਮ ਚੱਲਦਾ ਹੀ ਨਹੀਂ। ਸਾਨੂੰ 300 ਰੁਪਏ ਦੇ ਕੱਟ ਗਈ।
ਉਹ ਇਹਨਾਂ ਨੂੰ ਮੈਂ ਕਰਦਾ ਗੱਲ।
ਕੋਈ ਸਾਡੇ ਕੋਲ ਸੈਲਰੀ, ਕੋਈ ਸੈਲਰੀ ਸਲਿੱਪ ਨਹੀਂ ਦਿੰਦੇ, ਕੋਈ ਵਰਦੀ ਨਹੀਂ ਦਿੰਦੇ, ਕੋਈ ਕੁਝ ਨਹੀਂ ਦਿੰਦੇ, ਕੋਈ ਸਹੂਲਤ ਨਹੀਂ, ਕੋਈ ਲੇਬਰ ਵਾਧਾ ਨਹੀਂ, ਲੇਬਰ ਰੇਟ ਦੀ ਉਲੰਘਣਾ ਕੀਤੀ ਜਾਂਦੀ ਇੱਥੇ। ਕੋਈ ਸਾਨੂੰ ਪੁੱਛਣਾ ਨਹੀਂ, ਅਸੀਂ ਲਿਖ ਕੇ ਦਿੰਦੇ ਆ, ਕੋਈ ਸਾਨੂੰ ਪੁੱਛਦਾ ਨਹੀਂ, ਮਤਲਬ ਨਹੀਂ ਕੋਈ। ਇੱਥੇ ਆਏ ਨੇ ਸਫਾਈ ਸੇਵਕ ਆ, ਇਹਨਾਂ ਦਾ 9000 ਸੀਗੀ, 6000 ਕੀਤੀ ਇਹਨਾਂ ਦੀ। ਸਾਡੀ ਤਾਂ 15,000 ਸੀ ਉਹ ਟਾਈਮ ਤੇ, ਮੇਰੀ 2011 ਦੀ ਭਰਤੀ ਆ, ਤਨਖਾਹ ਕੰਪਨੀ ਗੰਦ ਪਾ ਰੱਖਿਆ, 6-7 ਹਜ਼ਾਰ ਤਨਖਾਹ ਦਿੰਦੇ ਸਾਡੀ 300 ਰੁਪਈਆ।
ਸਿਕਿਉਰਿਟੀ ਗਾਰਡ ਦਾ ਕੰਮ ਆ ਜੀ ਆਪਣਾ।
ਸਿਕਿਉਰਿਟੀ ਗਾਰਡ ਦਾ ਕੰਮ ਹੈ।
ਸਾਡੀ 2 ਮਹੀਨਿਆਂ ਦੀ ਸੈਲਰੀ ਨਹੀਂ ਆਈ ਹੈਗੀ ਸਰ।
ਕਿੰਨੀ ਦੀ ਸੈਲਰੀ ਕਿੰਨੀ ਹੈ?
8300 ਸੈਲਰੀ ਹੈ ਜੀ, ਕੱਟ ਕਟਾ ਕੇ 8400 ਰੁਪਏ ਆਉਂਦੀ ਹੈ ਸਾਨੂੰ ਜੀ।
ਅੱਛਾ, ਤੇ ਅੱਜ ਤੁਸੀਂ ਅੱਜ ਧਰਨੇ ਤੇ ਬੈਠੇ ਹੋ,
ਹਾਂਜੀ, ਤੇ ਸਾਡੀ ਅੱਜ ਹੁਣ ਦੇਖਦੇ ਆ ਜੀ, 2 ਮਹੀਨੇ ਦਾ ਹੋ ਹੀ ਗਿਆ। ਅੱਜ ਤਰੀਕ ਦੇਖ ਲਓ ਤੁਹਾਡੇ ਸਾਹਮਣੇ, 26 ਤਰੀਕ ਹੋ ਗਈ, ਕੋਈ ਹਜੇ ਸੈਲਰੀ ਦਾ ਨਾਮੋ ਨਿਸ਼ਾਨ ਨਹੀਂ। 2 ਮਹੀਨੇ ਹੋ ਗਏ ਸੈਲਰੀ ਆਈ ਨੂੰ। ਆਹ 7 ਤਰੀਕ ਨੂੰ ਤੀਜਾ ਮਹੀਨਾ ਸਟਾਰਟ ਆ ਜੀ। ਹਾਂ, ਤੇ ਕੋਈ ਸੈਲਰੀ ਨਹੀਂ ਆ ਰਹੀ, ਨਾ ਕੋਈ ਸੁਣਵਾਈ ਹੋ ਰਹੀ ਆ।
ਜੇ ਫੋਨ ਕਰਦੇ ਆ ਜੀ, ਫੋਨ ਵੀ ਨਹੀਂ ਚੱਕਦੇ ਹੈਗੇ ਜੀ, ਨਾ ਕੋਈ ਫੰਡ ਆ ਤੇ ਨਾ ਕੋਈ ਬੋਨਸ ਆ।
ਜੇ ਫੋਨ ਕਰਦਾ ਕੋਈ ਫੋਨ ਚੱਕਦਾ ਨਹੀਂ ਹੈਗਾ ਜੀ, ਨਾ ਕੋਈ ਫੰਡ, ਨਾ ਕੋਈ ਬੋਨਸ ਹੈ ਜੀ।
ਗੱਲ
ਵੱਡੇ ਅਫਸਰਾਂ ਨਾਲ ਗੱਲ ਨਹੀਂ ਕੀਤੀ ਕੋਈ?
ਅਫਸਰਾਂ ਨਾਲ ਗੱਲ ਤਾਂ ਤਾਂ ਕਰੀਏ ਕੋਈ ਫੋਨ ਚੱਕੇ ਸਰ, ਫੋਨ ਹੀ ਨਹੀਂ ਚੱਕ ਰਿਹਾ ਸਾਡਾ ਕੋਈ।
ਛੁੱਟੀ ਵਾਸਤੇ ਵੀ ਜੇ ਕੋਈ ਐਮਰਜੈਂਸੀ ਆਉਂਦੀ ਹੈ ਜੀ, ਫੋਨ ਕਰਦੇ ਆ, ਫੋਨ ਨਹੀਂ ਚੱਕਦੇ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਮੰਗ ਇਹੀ ਹੈ ਜੀ, ਤਨਖਾਹਾਂ ਪਾਉਣ, ਸਾਡੀਆਂ ਤਨਖਾਹਾਂ ਵਧਾਉਣ ਵੀ ਮਾੜੀਆਂ ਮੋਟੀਆਂ। ਤੁਹਾਨੂੰ ਪਤਾ 7-8 ਹਜ਼ਾਰ ਨਾਲ ਤਾਂ ਕੋਈ ਗੁਜ਼ਾਰਾ ਨਹੀਂ ਹੈਗਾ ਜੀ। ਇਹ ਚੀਜ਼ ਆ।
ਤਨਖਾਹ 7 ਨੂੰ ਮਿਲਣੀ ਚਾਹੀਦੀ ਹੈ, ਤਨਖਾਹ 7 ਨੂੰ ਮਿਲਣੀ ਚਾਹੀਦੀ ਹੈ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਤਨਖਾਹ ਨਹੀਂ ਪਾਈ ਹੈ?
ਸਾਨੂੰ 2 ਮਹੀਨੇ ਹੋ ਗਏ ਜੀ ਤਨਖਾਹ ਪਾਈ ਨੂੰ, ਪਹਿਲਾਂ ਸਾਡਾ ਤੀਜਾ ਮਹੀਨਾ ਖਤਮ ਹੋਣੇ ਵਾਲਾ ਜੀ।
ਤੀਜਾ ਮਹੀਨਾ
ਹੁਣ ਦੱਸੋ ਕੀ ਕਰੀਏ? ਆਹ ਸਾਰੇ ਨੇ, ਆਹ ਸਫਾਈ ਵਾਲੀ ਆਂਟੀ ਆ ਵਿਚਾਰੀ, ਇਹਨਾਂ ਦੀ 6000 ਤਨਖਾਹ ਇਹਨਾਂ ਦੀਆਂ ਨੇ। ਆਹ ਮੁੰਡੇ ਖੜੇ ਆ ਸਾਰੇ, ਜਾਣੀ ਕਿ ਮਤਲਬ ਬੁਰਾ ਹਾਲ ਹੀ ਕਰਿਆ ਪਿਆ ਜੀ। ਮਾੜੀ ਮੋਟੀ ਜੇ ਤਨਖਾਹ ਘੱਟ ਆ, ਟਾਈਮ ਤੇ ਤਾਂ ਆਉਣੀ ਚਾਹੀਦੀ ਆ।
10 ਤਰੀਕ ਤੱਕ ਪਹਿਲਾਂ ਆ ਜਾਂਦੀ ਸੀਗੀ ਜੀ, ਹੁਣ ਨਹੀਂ ਆਉਂਦੀ ਹੈਗੀ।
10 ਤਰੀਕ ਤੱਕ ਦਾ ਤਨਖਾਹ ਅੱਜ ਪਹਿਲੀਆਂ ਕੰਪਨੀਆਂ ਵਧੀਆ ਸੀ, ਐਨ ਪੂਰੀ ਤਨਖਾਹ ਵਧੀਆ ਆਈ ਆ। ਹੁਣ ਦਾ 2-3 ਮਹੀਨੇ ਹੋ ਗਏ, ਵੱਧ ਤੋਂ ਵੱਧ 5-6 ਮਹੀਨੇ ਹੀ ਹੋ ਗਏ ਮੇਰੇ ਹਿਸਾਬ ਨਾਲ, ਬਹੁਤ ਦੁਖੀ ਕਰਨ ਲੱਗੇ ਹੋਏ ਨੇ। ਕਿਉਂਕਿ ਤਨਖਾਹ ਜੇ ਘੱਟ ਆ ਕੋਈ ਇਸ਼ੂ ਨਹੀਂ, ਪਾਉਣ ਤਾਂ ਸਹੀ ਘੱਟੋ ਘੱਟ। ਸਾਨੂੰ ਐਂ ਤਾਂ ਹੋਵੇ ਵੀ ਯਾਰ ਸਾਡੀ ਇੰਨੀ ਤਨਖਾਹ, ਹਰੇਕ ਦੀਆਂ ਕਿਸ਼ਤਾਂ ਹੁੰਦੀਆਂ ਨੇ, ਹਰੇਕ ਦਾ ਆਪਦਾ ਆਪਦਾ ਸਰਕਲ ਬਣਿਆ ਹੁੰਦਾ, ਜਾਂ ਬੱਚਿਆਂ ਦੀਆਂ ਫੀਸਾਂ ਹੁੰਦੀਆਂ ਨੇ ਸਾਰਿਆਂ ਦੀਆਂ, ਵਿਆਹੇ ਵਰੇ ਦੀ ਤਾਂ ਕੋਈ ਜ਼ਿੰਦਗੀ।
ਬੱਚਿਆਂ ਦੀ ਫੀਸ ਭਰਨੀ ਆ ਜੀ।
ਚਲੋ ਮੈਂ ਸੋਚ ਲਿਆ ਮੈਂ ਕੁਆਰਾ, ਮੇਰਾ ਘਰੋਂ ਚੱਲੀ ਜਾਂਦਾ, ਪਰ ਕਈ ਬੰਦੇ ਵਿਆਹੇ ਵਰੇ ਨੇ, ਉਹਨਾਂ ਦਾ ਬੁਰਾ ਹਾਲ ਹੈ ਜੀ ਪੂਰਾ ਫੁੱਲ। ਇਹ ਚੀਜ਼ ਕਰਕੇ ਸਾਡੀ ਮੰਗ ਆ ਵੀ ਸਾਡੀ ਤਨਖਾਹ ਪਾਈ ਜਾਵੇ ਜੀ।
ਤੇ ਤੁਹਾਨੂੰ ਇੱਥੇ ਸੇਵਾ ਕੇਂਦਰ ਆ, ਤੁਹਾਨੂੰ ਅੱਜ ਬਹਿਣਾ ਪੈ ਗਿਆ ਫਿਰ।
ਸਰ, ਇਹਨਾਂ ਨੇ ਸਾਨੂੰ 2 ਮਹੀਨੇ ਬਾਅਦ ਸੈਲਰੀ ਦਿੱਤੀ ਹੈ, ਉਹ ਵੀ ਇਹਨਾਂ ਨੇ ਸਾਨੂੰ 8500, ਕਿਸੇ ਦਾ 1500 ਕੱਟ ਲਿਆ, ਕਿਸੇ ਦਾ 3000 ਕੱਟ ਲਿਆ।
ਹਾਂ,
ਇੱਦਾਂ ਕਰਕੇ ਸਾਲ ਹੋ ਗਿਆ, ਕਦੀ ਵੀ ਸੈਲਰੀ ਟਾਈਮ ਸਿਰ ਨਹੀਂ ਆਉਂਦੀ ਸਾਡੀ।
ਕਿੰਨੀ ਦੇਰ ਤੋਂ ਇਹ ਪਰੇਸ਼ਾਨੀ ਹੋ ਰਹੀ ਹੈ
ਸਰ, ਪਹਿਲੀ ਜਿਹੜੀ ਕੰਪਨੀ ਸੀ ਨਾ, ਅਗਰ 7 ਨੂੰ ਸੰਡੇ ਹੁੰਦਾ ਸੀ, ਉਹ 6 ਨੂੰ ਦੇ ਦਿੰਦੀ ਸੀ, ਬਟ ਇਹ ਜਿਹੜੀ ਨਵੀਂ ਕੰਪਨੀ ਨੇ ਅੱਜ ਤੱਕ ਸਾਨੂੰ ਸੈਲਰੀ ਨਹੀਂ ਦਿੱਤੀ।
ਤੇ ਕਾਰਨ ਕੀ ਹੈ?
ਦੀਵਾਲੀ ਦੀ ਸੈਲਰੀ ਵੀ ਇਹਨਾਂ ਨੇ ਸਾਨੂੰ ਜਿੱਦਾਂ ਲਗਾ ਲਓ, ਅਗਰ ਅਕਤੂਬਰ 'ਚ ਸੈਲਰੀ ਆਣੀ ਸੀ ਨਾ, ਮਤਲਬ ਕਿ ਦੀਵਾਲੀ ਅਕਤੂਬਰ 'ਚ ਸੀ, ਇਹਨਾਂ ਨੇ ਸਤੰਬਰ ਦੀ ਸੈਲਰੀ ਦੇਤੀ। ਅਕਤੂਬਰ ਦੀ ਸੈਲਰੀ ਸਾਨੂੰ ਦੀਵਾਲੀ ਤੋਂ 2 ਦਿਨ ਪਹਿਲਾਂ ਦਿੱਤੀ ਕਿ ਬੋਨਸ ਨਾ ਦੇਣਾ ਪਵੇ।
ਹੂੰ ਤੇ ਅੱਜ ਫਿਰ ਤੁਸੀਂ ਇੱਥੇ ਧਰਨੇ ਤੇ ਤੁਸੀਂ ਬੈਠੇ ਹੋ ਤੇ ਕਿੰਨੀ ਕਿੰਨੀ ਦੇਰ, ਕਿੰਨੇ ਮਹੀਨੇ ਦੀ ਤਨਖਾਹ ਤੁਹਾਨੂੰ ਇਹਨਾਂ ਨੇ ਨਹੀਂ ਦਿੱਤੀ ਹੈ?
10,000 ਨਾਲ ਕੋਈ ਦੀਵਾਲੀ ਮੰਨਦੀ ਹੈ? ਸਰ, ਪਹਿਲਾਂ ਸੈਲਰੀ 7 ਨੂੰ ਆਉਂਦੀ ਸੀ, ਹੁਣ 2-2 ਮਹੀਨੇ ਬਾਅਦ ਆ ਰਹੀ ਹੈ।
ਤੇ ਤੁਸੀਂ ਕਿਸੇ ਨੂੰ ਗੱਲ ਨਹੀਂ ਕੀਤੀ ਆਪਣੇ ਅਫਸਰ?
ਇਹੀ ਹੈ ਸਰ। ਇਹ ਜਿਹਨਾਂ ਜਿਹੜਾ ਬੋਲਦਾ ਉਹਨੂੰ ਇਹ ਬਾਹਰ ਕੱਢ ਦਿੰਦੇ ਆ, ਲੈਟਰ ਕੱਢਦੇ ਆ ਇਹ ਕੰਪਨੀ ਵਾਲੇ।
ਕੌਣ ਕੌਣ ਬਾਹਰ ਕੱਢ ਦਿੰਦਾ?
ਪਹਿਲਾਂ ਕੋਈ ਇੱਦਾਂ ਦਾ ਨਹੀਂ ਚੱਲਦਾ ਸੀ ਸਿੱਧਾ। ਜਿਹੜਾ ਹੁਣ ਸਾਡੇ ਵਿੱਚੋਂ ਜਿੰਨੇ ਬੋਲੇ ਵੀ ਹੈ, ਉਹਨਾਂ ਨੇ ਵੀ ਇਹਨਾਂ ਨੂੰ ਬਾਹਰ ਕੱਢਣਾ ਹੀ ਕੱਢਣਾ ਹੈ, ਆਪਣੇ ਵੱਲੋਂ ਹੀ ਕੰਟਰੈਕਟ ਕਲੋਜ਼। ਇੱਦਾਂ ਦਾ 10,000 'ਚ ਬਣਦਾ ਕੀ ਅੱਜ ਦੇ ਟਾਈਮ 'ਚ?
ਇੱਧਰ ਆਓ ਮੋਰੇ ਮੋਰੇ ਆਓ।
ਸਰ, 10,000 ਨਾਲ ਬਣਦਾ ਕੀ ਹੈ, ਸੋਚਿਆ ਜਾਵੇ। ਰੋਜ਼ ਤਾਂ 150-150 ਰੁਪਇਆ ਕਿਰਾਇਆ ਲੱਗਦਾ। ਟਰਾਂਸਫਰ ਕੀਤੀ ਗਈ ਹੋਈ ਹੈ 16 ਕਿਲੋਮੀਟਰ ਦੂਰ। ਪਹਿਲਾਂ ਇਹਨਾਂ ਨੇ ਸਾਨੂੰ ਇਕੱਠੇ ਕਰਕੇ ਕਹਿ ਤਾ ਕਿ ਚਲੇ ਜਾਓ, ਮਹੀਨੇ 'ਚ ਕਰ ਦਾਂਗੇ, ਕਿਸੇ ਨੇ ਨਹੀਂ ਕੀਤੀ। ਉੱਥੇ ਇੰਨੀਆਂ ਲੜਾਈਆਂ ਹੋਈਆਂ, ਸ਼ੀਸ਼ਾ ਵੀ ਤੋੜਿਆ, ਕੋਈ ਦੇਖਣ ਨਹੀਂ ਆਇਆ। 17-17 ਬੰਦੇ ਉੱਥੇ ਲੜਨ ਵੀ ਆਏ ਆ। ਕਹਿੰਦੇ ਸਾਨੂੰ ਫੋਨ ਨਹੀਂ ਕਰਾਉਣਾ ਕਿਸੇ ਤੋਂ ਵੀ, ਮੈਂ ਕਿਸੇ ਦੇ ਫੋਨ ਨਹੀਂ ਚੱਕਦਾ। ਇਹਨਾਂ ਨੇ ਕਿਹਾ ਹੋਇਆ ਕਿੰਨੇ 4 ਮਹੀਨੇ ਤੋਂ ਟਰਾਂਸਫਰ ਦਾ ਬੋਲ, ਅੱਜ ਕਰ ਦਾਂਗੇ, ਕੱਲ੍ਹ ਕਰ ਦਾਂਗੇ, ਉੱਪਰੋਂ ਮੇਲ ਆਊਂਗੀ। ਪਰ ਜਦੋਂ ਪਹਿਲਾਂ ਟਰਾਂਸਫਰ ਕੀਤੀ ਸੀ, ਉਦੋਂ ਤਾਂ ਕੋਈ ਮੇਲ ਨਹੀਂ ਆਈ ਸੀ ਸਾਨੂੰ। ਕੁੜੀਆਂ ਨੂੰ 20-20 ਕਿਲੋਮੀਟਰ ਇੰਨੀ ਇੰਨੀ ਦੂਰ ਭੇਜਣ ਦਾ ਮਤਲਬ ਕੀ ਹੈ?
ਤੁਸੀਂ ਮੌਕੇ
ਨਹੀਂ ਹੁੰਦੀ, ਫਿਰ ਤੁਸੀਂ ਅੱਗੇ
ਸਰ, ਬੈਠਾਂਗੇ ਸਾਰਿਆਂ ਦੇ ਨਾਲ, ਇੰਨੇ ਟਾਈਮ ਤੋਂ ਸਾਰੇ ਹੀ ਸਹਿ ਰਹੇ ਨੇ।
ਤੁਸੀਂ ਮੌਕੇ ਦੇ ਉੱਤੇ ਹੈ, ਉੱਚ ਅਧਿਕਾਰੀਆਂ ਨਾਲ ਤੁਸੀਂ ਗੱਲ ਨਹੀਂ ਕੀਤੀ ਤੁਸੀਂ?
ਸਰ, ਸੁਣਦਾ ਨਹੀਂ ਕੋਈ। ਬਸ ਇਹ ਕਹੋਗੇ ਫੋਨ ਨਹੀਂ ਚੱਕਦੇ, ਚਾਹੇ ਕੋਈ ਮਰਦਾ ਵੀ ਹੋਊਗਾ ਨਾ। ਹੁਣ ਕੋਈ ਵੀ ਲੇਡੀਜ਼ ਹੈ, ਚਾਹੇ ਕੋਈ ਵੀ, ਇਹ ਕਹਿੰਦੇ ਜੇ ਛੁੱਟੀ ਲੈਣੀ ਹੈ 4 ਵਜੇ ਤੋਂ ਪਹਿਲਾਂ ਮੈਸੇਜ ਪਾਓ। ਹੁਣ ਲੇਡੀਜ਼ ਹੈ, ਕਈ ਵਾਰ ਰਾਤ ਨੂੰ ਬਿਮਾਰ ਹੋ ਜਾਣ, ਸ਼ਾਮ ਨੂੰ ਬੁਖਾਰ ਚੜ ਜਾਣ, ਕੋਈ ਛੁੱਟੀ ਨਹੀਂ ਚਾਹੇ।
ਐਮਰਜੈਂਸੀ ਕਦੀ ਵੀ ਪੈ ਸਕਦੀ ਹੈ, ਜ਼ਰੂਰੀ ਤਾਂ ਨਹੀਂ ਕਿ ਪਹਿਲਾਂ ਅਸੀਂ ਹਰ ਇੱਕ
ਕੀ ਹੁਣ ਮੰਗ ਕੀ ਕਰਦੇ ਹੋ?
ਸਰ, ਇਹੀ ਸੈਲਰੀ ਵਧਾਉਣ, 10 ਨਾਲ ਬਣਦਾ ਕੀ ਹੈ? ਸਾਡੇ ਨਾਲ ਇਹ ਵੀ ਬਰਾਬਰ 10 ਸੈਲਰੀ ਲੈਣ।
ਜੇ ਅਗਰ ਤੁਹਾਡੀ ਸੁਣਵਾਈ ਹੋ ਜਾਂਦੀ ਹੈ ਜਾਂ ਨਹੀਂ ਹੁੰਦੀ ਹੈ, ਕੀ ਕਰੋਗੇ?
ਸਰ, ਬੈਠਾਂਗੇ ਰੋਜ਼ ਆ ਕੇ, ਇਹੀ ਹੈ ਸਾਰਿਆਂ ਨੇ ਕੀਤਾ ਹੋਇਆ। ਸੈਲਰੀ ਸਾਡੇ ਨਾਲ ਇਹ ਵੀ 10 ਲੈਣ ਜਾਂ ਸਾਡੀ ਵੀ ਵਧਾਉਣ। ਅਸੀਂ 10 ਵੀ ਨਹੀਂ ਲੈਣੀ, ਜਿਹੜੀ ਹੁੰਦੀ ਹੈ ਉਹ 10 ਪਾ ਦੇਣ, ਬਟ ਅਸੀਂ 10 ਨਹੀਂ ਲੈਣੀ। ਬਹੁਤ ਸਾਲਾਂ ਤੋਂ ਲੈ ਰਹੇ।
ਟ੍ਰਿਪਲ ਸੈਲਰੀ ਲੈਣੀ ਅਸੀਂ, ਡਬਲ।
ਕੁਛ ਤਾਂ ਵਧੇ ਨਾ, ਕੋਈ ਵੀ ਦੇਖੇ 10 ਨਾਲ ਬਣਦਾ ਕੀ ਹੈ?
ਤੁਸੀਂ ਆਪਣਾ ਕੋਈ ਕੰਮ ਕਰਾਉਣ ਵਾਸਤੇ ਆਏ ਸੀ ਸੇਵਾ?
ਜੀ, ਬਿਲਕੁਲ ਆਏ ਸੀ। ਪੀਸੀਸੀ ਦੇ ਡੀਸੀ ਕਾਊਂਟਰ ਸਾਈਨ ਕਰਵਾਉਣੇ ਸੀ ਅਸੀਂ ਤੇ ਕੱਲ ਅਸੀਂ ਚੰਡੀਗੜ੍ਹ ਪਟਿਆਲਾ ਹਾਊਸ ਜਾਣਾ ਸੀਗਾ ਡਾਕੂਮੈਂਟ ਲੈ ਕੇ, ਜੋ ਕਿ ਮੈਂ ਬਾਹਰ ਭੇਜਣਾ ਬਹੁਤ ਜ਼ਰੂਰੀ ਹੈ। ਬਟ ਆਏ ਹਾਂ ਤੇ ਇੱਥੇ ਹੜਤਾਲ ਚੱਲ ਰਹੀ ਹੈ। ਸੁਣਨ 'ਚ ਆਇਆ ਕਿ ਇਹਨਾਂ ਦੀ ਸੈਲਰੀ ਨਾ ਆਉਣ ਕਰਕੇ ਸਭ ਕੁਝ ਹੋ ਰਿਹਾ। ਸੋ ਸਰਕਾਰ ਅੱਗੇ ਇਹੀ ਰਿਕੁਐਸਟ ਹੈ ਕਿ ਡਿਪਾਰਟਮੈਂਟ ਦੀ ਸੈਲਰੀ ਟਾਈਮ ਸਿਰ ਦਿੱਤੀ ਜਾਵੇ ਤਾਂ ਜੋ ਸਾਡੇ ਸਾਰਿਆਂ ਦਾ ਕੰਮ ਵੀ ਟਾਈਮ ਸਿਰ ਕਰਨ ਤੇ ਸਾਨੂੰ ਹਰਾਸਮੈਂਟ ਨਾ ਹੋਵੇ। ਅਸੀਂ ਵੀ ਘਰ-ਬਾਰ ਛੱਡ ਕੇ ਆਉਂਦੇ ਹਾਂ, ਬੱਚੇ ਛੱਡ ਕੇ ਆਉਂਦੇ ਹਾਂ, ਸੋ ਇੰਨੀ ਇੰਨੀ ਦੇਰ ਸਾਨੂੰ ਇੱਥੇ ਵੇਟ ਕਰਨੀ ਪੈ ਰਹੀ ਹੈ। ਸੋ ਇਹੀ ਰਿਕੁਐਸਟ ਹੈ ਕਿ ਪਲੀਜ਼ ਇਹਨਾਂ ਦੀ ਸੈਲਰੀ ਟਾਈਮ ਸਿਰ ਦਿੱਤੀ ਜਾਵੇ ਤਾਂ ਜੋ ਸਾਡਾ ਵੀ ਕੰਮ ਕਰਨ। Thank ਨਹੀਂ ਹੋਇਆ, ਅਸੀਂ ਇਸ ਲਈ ਤਾਂ ਵੇਟ 'ਚ ਖੜੇ ਹਾਂ ਜੀ।
ਨਹੀਂ, ਤੁਹਾਡਾ ਕੰਮ ਵੈਸੇ ਹੋ ਗਿਆ ਜਾਂ
ਸਾਨੂੰ ਘੰਟਾ ਹੋ ਗਿਆ ਇੱਥੇ ਖੜੇ ਨੂੰ, ਹਲੇ ਤੱਕ ਕੋਈ ਉਮੀਦ ਨਹੀਂ ਹੈ ਕਿ ਇਹ ਡਿਪਾਰਟਮੈਂਟ ਫ੍ਰੀ ਹੋਣਗੇ ਤਾਂ ਕੰਮ ਹੋਏਗਾ, ਕਿ ਅੱਜ ਵੀ ਛੁੱਟੀ ਹੈ, ਮੰਡੇ ਤੇ ਫਿਰ ਗੱਲ ਜਾਏਗੀ। ਸੋ ਬਸ ਇਹੀ ਰਿਕੁਐਸਟ ਹੈ ਕਿ ਇਹਨਾਂ ਦਾ ਕੰਮ, ਸੈਲਰੀ ਜੋ ਵੀ ਹੈ, ਟਾਈਮ ਸਿਰ ਆਵੇ।
ਸੋ ਆਪਾਂ ਜਿਹੜੇ ਅਧਿਕਾਰੀ ਜਿਹੜੇ ਇੱਥੇ ਬੈਠੇ ਹੋਏ ਸੀ, ਜਿਹੜੇ ਧਰਨੇ ਤੇ ਜਿਹੜੇ ਬੈਠੇ ਹੋਏ ਸੀ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈਗੀ ਹੈ ਤੇ ਉਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਸਾਨੂੰ 2 ਮਹੀਨਿਆਂ ਤੋਂ ਸਾਨੂੰ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ। ਜਦੋਂ ਅਸੀਂ ਜੇ ਆਪਾਂ ਤਨਖਾਹ ਦੀ ਆਪਾਂ ਗੱਲਬਾਤ ਕਰਦੇ ਵੀ ਹੈਗੇ ਆ, ਲੇਕਿਨ ਸਾਨੂੰ ਉਹ ਟਾਲ ਮਟੋਲ ਕਰ ਦਿੰਦੇ ਹੈਗੇ ਨੇ। ਜਦੋਂ ਉਸ ਤੋਂ ਬਾਅਦ ਅਸੀਂ ਉੱਚ ਅਧਿਕਾਰੀ ਨਾਲ ਆਪਾਂ ਅੰਦਰ ਜਾ ਕੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਸਾਡੇ ਨਾਲ ਵੀ ਉਹ ਯਾਨੀ ਕਹਿਣ ਲੱਗੇ ਕਿ ਸਾਡੇ ਅਫਸਰ ਆਣਗੇ, ਉਹ ਆ ਕੇ ਗੱਲਬਾਤ ਕਰਨਗੇ, ਮੈਂ ਤੁਹਾਨੂੰ ਆਪਣੀ ਬਾਈਟ ਦੀ ਦੇਣੀ ਹੈਗੀ ਹੈ। ਉਹ ਦੇਖਦੇ ਹੈਗੇ ਹੁਣ ਕਾਰਨ ਕੀ ਬਣਦਾ, ਅਗਲਾ ਅਪਡੇਟ ਲੈ ਕੇ ਤੁਹਾਨੂੰ ਦਿਖਾਵਾਂਗੇ। ਔਰ ਜੁੜੇ ਰਹੋ ਤੁਸੀਂ AmazingTV ਦੇ ਨਾਲ।